ਆਪ ਪੁੱਠਾ ਨਾਲ ਆ ਰਹੇ ਆ ਕਿ ਉਧਰ ਹੀ ਬੁਲਾ ਲੈਣੇ ਹਾਂਜੀ ਵੇ ਹੋਏ ਬੁਲਾ ਲੈਂਦੇ ਆ ਆ ਜਾਓ ਵੀ ਆ ਜਾਓ ਲਿਆਓ ਜਰਾ ਆ ਲੋ ਆ ਸਾਰੇ ਆ ਗਏ ਜਾਂਦੇ ਉਹ ਆ ਜਾ ਕਹਿਣਾ ਕੀ ਕਰਨੀ Angiada Rho do jei, icipali went to the l conversations, zur Pfarja ron theぎ3sqqQQQQQQQQQQQ propri- awarja moray okey mas duh shi, HEワerja rn nda dura inga ai. piar cort' भाई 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 भाई। नहीं, नहीं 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 ਕੀ ਦਾ ਆਲਾ ਆਇਆ ਆਪਾਂ ਅਕਵਾਇਰ ਦੀ ਅਰੇਂਜ ਫਿਰ ਅਗਲੇ ਸਾਕੀ ਦਾ ਚੈੱਕ ਕਰ ਲਈ ਹੋਈ ਆ ਜੇ ਜੇ ਅਕਵਾਇਰ ਹੋਈ ਹੈ ਤੇ ਤੁਸੀਂ ਇਹ ਰਜਿਸਟ੍ਰੇਸ਼ਨ ਦੁਬਾਰਾ ਕਰਵਾਓ ਠੀਕ ਹੈ ਤੇ ਦੂਸਰੀ ਗੱਲ ਹੈ ਮੈਂ ਇੱਥੇ ਆਉਂਦਾ ਮੇਰਾ ਮੇਨ ਮਕਸਦ ਹੈਗਾ ਆ ਕਿ ਲੋਕ ਜਿਹੜੇ ਇੱਥੇ ਖਾਣਾ ਖਾਣ ਆਉਂਦੇ ਆ ਤੁਹਾਡੇ ਕੋਲ ਵਿਸ਼ਵਾਸ ਰੱਖਿਆ ਸਾਰਿਆਂ ਨੂੰ ਇੱਕ ਕੁਆਲਿਟੀ ਦਾ ਖਾਣਾ ਮਿਲਣਾ ਚਾਹੀਦਾ ਤੇ ਦੂਸਰੀ ਗੱਲ ਕੁਈ ਸਾਥ ਪਹਿਲੇ ਖਾਸ ਤਿਆਰ ਰਹੇ ਤਾਂ ਤੇ ਕੋਈ ਥੋੜਿਆ ਜਿਆਦਾ ਪੈਸਾ ਆ ਰਿਹਾ ਹੈ ਜਾਂ ਸੌਲਵ ਕਰ ਰਹੇ ਹਨ ਉਹਨਾਂ ਦੇ ਜਿਦੜੇ ਹੋਣੇ ਨੇ ਠੀਕ ਹੈ ਇਹ ਦੋ ਦਿਨ ਦਾ ਮੈਨੂੰ ਟਾਈਮ ਦੇ ਰਿਹਾ ਅੱਜ ਅਸੀਂ ਵੰਡ ਕੇ ਜਾ ਰਹੇ ਹਾਂ ਇਸ ਤੋਂ ਬਾਅਦ ਅਸੀਂ ਅੱਜ ਕੁਝ ਨਹੀਂ کہہ ਰਹੇ ਅਸੀਂ ਲੇਕਿਨ ਨੈਕਸਟ ਟਾਈਮ ਤੋਂ ਮਤਲਬ ਗੁਰੂਵਾਰ ਤੇ ਨੀਵਾਰ ਯਾਨੀ ਕਿ ਸ਼ੁੱਕਰਵਾਰ ਤੋਂ ਹੀ ਚੈੱਕ ਕਰਨਾ ਸ਼ੁਰੂ ਕਰਦਾ ਹਾਂ ਠੀਕ ਹੈ ਤੁਸੀਂ ਪਹਿਲਾਂ ਪਾਲ ਵੀ ਜਾਣਦੇ ਹੋ ਜੇ ਇਹ ਨੇ ਅਸੀਂ ਸਾਰੇ ਤੁਹਾਡਾ ਵੀ ਕੰਮ ਵਧੀਆ ਚੰਗਾ ਚੱਲਣਾ ਚਾਹੀਦਾ ਪਰ ਜੇ ਤੁਸੀਂ ਇਹਦੇ ਅਗੇਂਸਟ ਕੰਮ ਕਰੋਗੇ ਚਾਹੇ ਨੋਇੰਗ ਲਈ ਕਰੋਗੇ ਚਾਹੇ ਨੋਇੰਗ ਨਹੀਂ ਠੀਕ ਹੈ ਨਾ ਉਰੇ ਨਾਲ ਕੀ ਹੋਊਗਾ ਕਿ ਸਾਨੂੰ ਹੀ ਤੁਹਾਡੇ ਤੇ ਕੋਈ ਐਕਸ਼ਨ ਲੈਣਾ ਪਏਗਾ ਤੇ ਮੈਨੂੰ ਆਸ ਹੈਗੀ ਹੈ ਕਿ ਤੁਸੀਂ ਸਾਰੇ ਜਿਨੇ ਸਾਡੀ ਗੱਲ ਮੰਨੋਗੇ ਠੀਕ ਹੈ ਅੱਗੇ ਤੋਂ ਸਾਰੇ ਜਿੰਨਿਆਂ ਦੇ ਸਿਰ ਤੇ ਹੁਣ ਤੇ ਮੌਸਮ ਵੀ ਚੰਗਾ ਆਉਣ ਵਾਲਾ ਹੈ ਠੀਕ ਹੈ ਤੁਸੀਂ ਮਾਸਕ ਤੇ ਗਲਵਜ਼ ਜ਼ਰੂਰ ਪਏ ਹੋਣੇ ਚਾਹੀਦੇ ਸਾਫ਼ ਸੁਥਰੇ ਕੱਪੜੇ ਪਾਓ ਸਾਡੇ ਨੋਅ ਇਕੱਠੇ ਹੋਣੇ ਚਾਹੀਦੇ ਆ ਤੇ ਗੰਦਮੰਦ ਨਹੀਂ ਲੋਕਾਂ ਨੂੰ ਘੁਆਣਾ ਠੀਕ ਹੈ ਅੱਜ ਮੈਂ ਬੜੇ ਪਿਆਰ ਨਾਲ ਇਹ ਡੈਕ ਕਰ ਰਿਹਾ ਕਿਉਂਕਿ ਸਾਰੇ ਸਾਰੇ ਨੂੰ ਲੱਗਦਾ ਹੈ ਕਿ ਸਾਰੇ ਸਮਝਮਾਲੇ ਰਹੇ ਆਂ ਅੱਛੀ ਲੋਕ ਜਵਤਾਂ ਹੀ ਆ ਜੇ ਗਰਮ ਕੰਮੋ ਕਿੱਦਾਂ ਬੋਲ ਸੋਨੋ ਮੈਂ ਕੀ ਕਹਿ ਰਿਹਾ ਜਿਹੜਾ ਕਰ ਰਿਹਾ ਨਾ ਸਰਵ ਕਰ ਰਿਹਾ ਹੈ ਜਾਂ ਉਹਨਾਂ ਗੋਲ ਗੱਪਿਓਗੇ ਠੀਕ ਹੈ ਨਾ ਤੁਹਾਡੇ ਹੱਥ ਵੀ ਸਾਫ਼ ਹੋਣੇ ਚਾਹੀਦੇ ਆ ਤੁਹਾਡੇ ਨੋ ਵੀ ਕੱਟੇ ਹੋਣੇ ਚਾਹੀਦੇ ਔਰ ਮੈਂ ਜਿਹੜੇ ਇੱਥੇ ਲੋਕੀ ਵੀ ਖੜੇ ਆ ਉਹਨਾਂ ਨੂੰ ਵੀ ਜਾਗਰੂਕ ਕਰਨਾ ਚਾਹੂੰਗਾ ਕਿ ਅਗਰ ਐ ਕੋਈ ਗਲਤੀ ਕਰੇ ਤੁਸੀਂ ਆਪ ਇਹਨਾਂ ਨੂੰ ਕਹੋ ਕਿ ਹਾਂ ਵੀ ਲੋਕਾਂ ਨੂੰ ਸਮਝਾਇਆ ਗਿਆ ਇਸ ਤਰੀਕਾ ਕਿਉਂ ਨਹੀਂ ਫੋਲੋ ਕਰਦੇ ਇਹਨਾਂ ਨੂੰ ਇਹ ਫੋਲੋ ਕਰਨਾ ਹੈ ਇਹਨਾਂ ਤੇ ਕੰਪਲਸਰੀ ਹੈਗਾ ਇਹਨਾਂ ਦਾ ਰਜਿਸਟ੍ਰੇਸ਼ਨ ਹੋਈ ਹੋਈ ਹੈ ਇਹਨਾਂ ਦਾ ਚਲਾਨ ਹੋ ਸਕਦਾ ਸੋ ਸਾਰੇ ਜਨਤਾ ਨੂੰ ਵੀ ਮੇਰੀ ਅਪੀਲ ਹੈ ਬਰਾਗੜੀ ਇਹਨਾਂ ਨੂੰ ਸਮਝਾਓ ਵੀ ਔਰ ਇਹ ਚੀਜ਼ ਬਰਦਾਸ਼ਤ ਨਹੀਂ ਕਰੋ ਕਿਉਂਕਿ ਤੁਹਾਨੂੰ ਵੀ ਪਤਾ ਕਿ ਹੁਸ਼ਿਆਰਪੁਰ ਵਾਲੇ ਜਿਹੜੇ ਹੈਗੇ ਆ ਸਾਰੇ ਅਸੀਂ ਲੋਕੀ ਬੜੇ ਐਕਟਿਵ ਹੈਗੇ ਆ ਹਰ ਕੰਮ ਤੇ ਐਕਟਿਵ ਹੈ ਸਾਡਾ ਨੰਬਰ 1 ਦਿਲਾ ਹੈਗਾ ਇਹ ਕਮਾਂਗੇ ਔਰ ਸਿਹਰੇ ਪੱਖੋਂ ਵੀ ਜਿਲ੍ਹਾ ਸਾਡਾ ਨੰਬਰ 1 ਨਹੀਂ ਰਹਿਣਾ ਚਾਹੀਦਾ ਤੇ ਨਹੀਂ ਇਹਨਾਂ ਦਾ ਡਿਊਟੀ ਬੰਦ ਦੀ ਹੈ ਔਰ ਡਿਊਟੀ ਨੂੰ ਜਮਾਨ ਲਈ ਸਾਡਾ ਅਫਰਟ ਚ ਬੰਦਾ ਆ ਕਿ ਇਸ ਨੂੰ ਅਸੀਂ ਇਹਨਾਂ ਨੂੰ ਚੰਕਣਾ ਰੱਖੀਏ ਸੋ ਪਲੀਜ਼ ਅਗਰ ਇਨ ਕੇਸ ਜੇ ਨਹੀਂ ਵਰਤਦੇ ਤੁਸੀਂ ਸਾਨੂੰ ਕੰਪਲੇਂਟ ਵੀ ਕਰ ਸਕਦੇ ਇਹਨਾਂ ਦੀ ਅਸੀਂ ਉਸ ਲਈ ਹਾਜ਼ਰ ਹੋਵਾਂਗੇ ਮੇਰਾ ਅੱਜ ਰਾਤ ਨੂੰ ਆਉਂਦਾ ਹੈ ਮਤਲਬ ਹੈਗਾ ਸੀ ਕਿ ਐਸ ਟਾਈਮ ਆ ਕੇ ਇਹਨਾਂ ਨੂੰ ਚੈੱਕ ਕੀਤਾ ਜਾਵੇ ਕਿ ਇਹ ਕਰ ਰਹੇ ਕਿ ਨਹੀਂ ਕਰ ਰਹੇ ਇਹੋ ਜੀ ਪ੍ਰੀਕਾਸ਼ਨ ਨਹੀਂ ਲੈ ਰਹੇ ਸੀ ਪਰ ਹੁਣ ਮੈਂ ਆਸ ਕਰਨਾ ਹੈ ਕਿ ਇਹ ਜਰੂਰ ਹੈ ਦਰ ਲੈਣਗੇ ਔਰ ਤੁਹਾਡੀ ਪ੍ਰੈਜ਼ੈਂਸੀ ਲੈਣਗੇ ਔਰ ਮੈਨੂੰ ਨਹੀਂ ਲੱਗਦਾ ਕਿ ਨੈਕਸਟ ਟਾਈਮ ਤੋਂ ਤੁਸੀਂ ਇਹੋ ਜੀ ਤੋਂ ਕੰਪਲੇਂਟ ਆਉਂਦੋਗੇ ਠੀਕ ਹੈ ਤੁਸੀਂ ਸਾਰੇ ਸਹਿਮਤ ਹੋ ਮੈਂ ਉਹ ਸ਼ੁੱਕਰਵਾਰ ਦਾ ਦੌਰਾ ਕਰਨਾ ਹੈ ਕਿਸ ਰਾਜੀ ਚੈਕਿੰਗ ਕੀਤੀ ਗਈ ਹੈ ਗਰੀਡੀਆਂ ਦੀ ਕੀ ਮਾਮਲਾ ਤੁਹਾਨੂੰ ਇਹ ਸਾਡਾ ਨਾ ਜਿਹੜਾ ਰੂਟੀਨ ਕੰਮ ਹੈਗਾ ਆ ਚੈਕਿੰਗ ਵਾਲਾ ਨਹੀਂ ਹੈਗਾ ਅਸੀਂ ਐਕਚੁਅਲੀ ਅਵੇਅਰਨੈਸ ਕੈਂਪ ਲਾਣਾ ਚਾਹੁੰਦੇ ਸੀ ਕਿਉਂਕਿ ਸਾਡੇ ਮੈਕਸਿਮ ਜਿਹੜੇ ਨਿਵਾਸੀ ਹੈਗੇ ਆ ਸ਼ਾਰਪੂ ਨਿਵਾਸੀ ਇਧਰ ਸਟਰੀਟ ਹੱਬ ਇਧਰ ਵਾਲੀ ਸਾਈਡ ਤੇ ਵੀ ਆਂਦੇ ਆ ਔਰ ਦੂਸਰੇ ਉਧਰ ਜਿੱਧਰ ਸ਼ਨੀ ਦਾ ਮੰਦਿਰ ਹੈਗਾ ਚੌਦੇ ਕੋਲ ਵੀ ਆਂਦੇ ਆ ਰੋਸ਼ਨ ਇਧਰ ਜਿਹੜਾ ਹੈਗਾ ਦੁਸ਼ਹਰਾ ਗਰਾਊਂਡ ਵਾਲਾ ਠੀਕ ਹੈ ਤੇ ਉਹਨਾਂ ਨੂੰ ਅਸੀਂ ਅਵੇਅਰਨੈਸ ਕਰਨਾ ਚਾਹੁੰਦੇ ਸੀ ਕਿ ਜਿਹੜੇ ਸਾਡੇ ਜਿੰਨੇ ਵੀ ਫੂਡ ਹੈਂਡਲਰਸ ਹੈਗੇ ਆ ਜਿਹੜੇ ਖਾਣਾ ਸਰਵ ਕਰਦੇ ਆ ਉਹ ਇੱਕ ਕੁਆਲਿਟੀ ਦਾ ਫੂਡ ਦੇਣ ਔਰ ਨਾਲ ਹੀ ਇੱਕ ਜਿਹੜੀ ਸਫਾਈ ਦਾ ਮੇਨ ਹੈਗਾ ਆ ਉਹ ਖਾਸ ਧਿਆਨ ਰੱਖਾ ਹੈ ਤਾਂ ਕਿ ਲੋਕੀ ਜਿਹੜਾ ਗੰਦਮਾਲ ਨਾ ਖਾਣ ਸੋ ਇਹਨਾਂ ਨੂੰ ਹਦਾਇਤਾਂ ਕਿਉਂਕਿ ਪੰਜਾਬ ਸਰਕਾਰ ਦਾ ਮੇਨ ਜਿਹੜਾ ਇੱਕ ਸੁਨਹਿਰਾ ਸੁਪਨਾ ਹੈਗਾ ਆ ਕਿ ਸਿਹਤਮੰਦ ਪੰਜਾਬ ਹੋਵੇ ਉਹਰੇ ਲਈ ਸਾਨੂੰ ਵੀ ਇਨਸਟਰਕਸ਼ਨਸ ਹੈਗੀਆਂ ਜਿੱਦਾਂ ਸਾਡੇ ਫੂਡ ਕਮਿਸ਼ਨਰ ਸਾਹਿਬ ਡਾਕਟਰ ਅਭਿਨਵ ਤ੍ਰਿਕਾ ਜੀ ਉਹਨਾਂ ਨੇ ਵੀ ਸਾਫ਼ ਹਦਾਇਤਾਂ ਦਿੱਤੀਆਂ ਹੋਈਆਂ ਔਰ ਸਾਡੇ ਜਿਹੜੇ ਇੱਥੇ ਮਾਨਨੀਏ ਸਤਕਾਰਯੋਗ ਸਿਵਲ ਸਰਜਨ ਸਾਹਿਬ ਉਹਨਾਂ ਦੀ ਵੀ ਹਦਾਇਤਾਂ ਹੈਗੀਆਂ ਤੇ ਨਾਲ ਸਾਡੇ ਮਾਨਨੀਏ ਜਿਹੜੇ ਹੈਗੇ ਮੰਤਰੀ ਸਾਹਿਬ ਜਿੰਪਾ ਜੀ ਔਰ ਐਮਪੀ ਸਾਹਿਬ ਡਾਕਟਰ ਰਾਜ ਔਰ ਐਮਐਲਏ ਸਾਹਿਬ ਉਹਨਾਂ ਨੇ ਵੀ ਸਾਫ਼ ਸਾਨੂੰ ਇਨਸਟਰਕਸ਼ਨਸ ਦਿੱਤੀਆਂ ਆ ਕਿ ਅਸੀਂ ਹੁਸ਼ਿਆਰਪੁਰ ਨੂੰ ਨੰਬਰ 1 ਜ਼ਿਲ੍ਹਾ ਬਣਾਉਣਾ ਚਾਹੁੰਦੇ ਆ ਸਿਹਤ ਪੱਖੋਂ ਸੋ ਸਾਡੀ ਇਹ ਦਿਨ ਰਾਤ ਕੋਸ਼ਿਸ਼ ਰਹੇਗੀ ਕਿ ਮੈਂ ਪਰਸਨਲੀ ਵਿਜ਼ਿਟ ਕਰੂੰਗਾ ਇਨ੍ਹਾਂ ਜਗ੍ਹਾ ਤੇ ਅੱਜ ਵੀ ਅਸੀਂ ਐਸਐਲਈ ਕੈਪਸ ਵੰਡੀਆਂ ਐ ਮਾਸਕ ਵੰਡੇ ਐ ਔਰ ਗਲਵਜ਼ ਔਰ ਇਹਨਾਂ ਨੂੰ ਹਦਾਇਤ ਦਿੱਤੀ ਆ ਕਿ ਦੋ ਦਿਨਾਂ ਦੇ ਵਿੱਚ ਵਿੱਚ ਅੱਗੇ ਤੋਂ ਜੇ ਲੋਕਾਂ ਨੂੰ ਲੱਗਾ ਕਿ ਤੁਸੀਂ ਗੈਪ 마스크 ਗਲਵਜ਼ ਨਹੀਂ ਪਾਏ ਉਹ ਸਾਨੂੰ ਆ ਕੇ ਇਨਫੋਰਮ ਕਰਨਗੇ ਤੇ ਇਹਨਾਂ ਦੇ ਵਿਰੁੱਧ ਕਾਰਵਾਈ ਹੋਏਗੀ ਪਰ ਇਹ ਇਹਨਾਂ ਨੇ ਖੁਦ ਮੈਨੂੰ ਵਿਸ਼ਵਾਸ ਲਾਇਆ ਹੈ ਸਾਰੇ ਫੂਡ ਹੈਂਡਲਰਸ ਨੇ ਕਿ ਅਸੀਂ ਇਹੋ ਜੀ ਨੋਬਤ ਹੀ ਨਹੀਂ ਆਨਦਾਂਗੇ ਕਿ ਅਸੀਂ ਜ਼ਰੂਰ ਆਪਣੇ ਜੋ ਸਫਾਈ ਦਾ ਪ੍ਰਬੰਧ ਰੱਖਾਂਗੇ ਔਰ ਜੇ ਕੋਈ ਕਮੀ ਪੇਸ਼ੀ ਆਈ ਤਾਂ ਸਾਫ਼ ਸਾਨੂੰ ਕਿਉਂਕਿ ਕਈ ਵਾਰ ਹੋ ਜਾਂਦਾ ਹੈ ਕਿ ਨੋਇੰਗ ਹੀ ਆਨਨੋਇੰਗਲੀ ਕਈ ਵਾਰ ਇਹਨਾਂ ਕੋਲ ਗਲਤੀਆਂ ਹੋ ਜਾਂਦੀਆਂ ਕਿਉਂਕਿ ਇਹਨਾਂ ਨੂੰ ਸਮਝ ਨਹੀਂ ਹੁੰਦੀ ਹੈ ਇਹ ਮਜ਼ਦੂਰ ਹੁੰਦੇ ਆ ਲੇਕਿਨ ਇਹਨਾਂ ਨੂੰ ਸਮਝਾਣਾ ਸਾਡਾ ਫਰਜ਼ ਹੈ ਇਸ ਲਈ ਮੈਂ ਅੱਜ ਅਵੇਅਰਨੈਸ ਕੈਂਪ ਲਾਇਆ ਸੀ ਸੋ ਮੇਰੇ ਸਾਰਿਆਂ ਨੂੰ ਜਨਤਾ ਨੂੰ ਵੀ ਗੁਜਾਰਿਸ਼ ਹੈ ਕਿ ਤੁਸੀਂ ਵੀ ਇਹਦਾ ਧਿਆਨ ਰੱਖੋ ਇੱਕ ਜਾਗਰੂਕ ਇਨਸਾਨ ਬਣੋ ਇੱਕ ਜਾਗਰੂਕ ਨਾਗਰਿਕ ਬਣੋ ਅੱਛਾ ਖਾਓ ਤਾਂ ਕਿ ਇਹਨਾਂ ਨੂੰ ਵੀ ਮੇਰੀ ਇਹ ਹੈਗੀ ਹੈ ਕਿ ਤੁਸੀਂ ਕੁਆਲਿਟੀ ਵਾਲਾ ਹੀ ਖਾਣਾ ਖਾਓ ਹਰ ਗੱਲ ਇਹਦਾ ਵੀ ਹਰ ਸਾਲ ਇੱਥੇ ਕੈਂਪ ਲੱਗਦਾ ਹਰ ਸਾਲ ਇਹ ਅਧਿਕਾਰੀ ਆਉਂਦੇ ਹਰ ਸਾਲ ਇਹ ਅੰਦਾਜ਼ੇ ਪਰ ਇਹ ਉਹ ਪਨਿਆਲਾ ਉੱਥੇ ਦਾ ਉੱਥੇ ਹੀ ਆ ਇਹ ਲੋਕ ਸਮਝਦੇ ਨਹੀਂ ਜੇ ਨਹੀਂ ਕਰਦੇ ਪੂਰ ਸੇਫਟੀ ਐਂ ਤਾਂ ਕਿਹੜਾ ਇਹਨਾਂ ਤੇ ਐਕਸ਼ਨ ਲਾਓਗੇ ਤੁਸੀਂ ਇਸ ਤਰ੍ਹਾਂ ਹੈਗਾ ਆ ਕਿ ਸਮਝ ਦੇ ਕਿਉਂ ਨਹੀਂ ਆ ਕਿਉਂਕਿ ਇਹ ਜਿਹੜਾ ਇੱਕ ਕਈ ਵਾਰ ਸਾਨੂੰ ਬਾਰ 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 ਕਰਨਾ ਪੈਂਦਾ ਆ ਬਾਰ ਬਾਰ ਚੈਕਿੰਗ ਵੀ ਕਰਨੀ ਪਏਗੀ ਇੱਕ ਵਾਰੀ ਕਰਕੇ ਤੇ ਤਹੀ ਭੁੱਲ ਜਾਈਏ ਤੇ ਔਰੇ ਨਾਲ ਕੁਝ ਨਹੀਂ ਹੁੰਦਾ ਬਾਕੀ ਫੂਡ ਸੇਫਟੀ ਐਕਟ ਜਿਹੜਾ 2006 ਹੈਗਾ ਆ ਉਹ ਇਹਨਾਂ ਦੇ ਲਾਗੂ ਹੋਏਗਾ ਜਿਹਦੇ ਲਈ ਇਹਨਾਂ ਦੀ ਰਜਿਸਟ੍ਰੇਸ਼ਨ ਵੀ ਕੀਤੀ ਜਾਂਦੀ ਹੈ ਔਰ ਇਹ ਚ ਚਲਾਨ ਵੀ ਕੱਟੇ ਜਾਂਦੇ ਆ ਔਰ ਚਲਾਨ ਦੀ ਬਹੁਤ ਹੈਵੀ ਅਮਾਉਂਟ ਹੁੰਦੀ ਹੈ ਸੋ ਜੋ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਨੇ ਔਰ ਅਨੁਸਾਰ we at gna university see potential in everyone and everything around us we drive innovation and entrepreneurship we groom competent global citizens to effect positive change around them